ਚੱਕੋ।
ਹਾਂਜੀ।
ਚੱਕੋ ਆਏ।
ਨਹੀਂ, ਮੈਂ ਗਿਆ ਹਾਂ ਉਹ ਪਰੇ ਸ਼ਿਸ਼ਰੇ ਵਾਲੇ ਪਾਸੇ।
ਅੱਛਾ ਅੱਛਾ।
ਤੇ ਬਾਅਦ ਚੋਂ ਮੈਂ ਆਇਆ ਪੰਡੋਰੀ ਵਾਲਿਆਂ, ਉਹ ਫੋਨ ਆ ਗਿਆ ਉਹਦਾ।
ਹਾਂ।
ਉਹ ਟਰੱਕਾਂ ਵਾਲੇ ਜਿਹੜੇ ਆਵੇ ਤੁਹਾਡੇ ਪਰਲੇ ਪਾਸੇ, ਉਹਦੇ ਟਰੱਕਾਂ ਵਾਲੇ ਵਾਲੇ ਜਾਣਾ।
ਅੱਛਾ ਅੱਛਾ ਅੱਛਾ। ਆਹੋ ਆਹੋ। ਅੱਛਾ ਅੱਛਾ।
ਹੂੰ, ਇਹ ਦੂਜਾ ਵਧੀਆ ਬਣਿਆ ਨਾ, ਮਤਲਬ ਖਾਣ ਵਾਲਾ ਗੁੜ ਜਿਹਾ ਹੀ।
ਠੀਕ। ਆਹੋ, ਤੇ ਆਪਣੇ ਵਧੀਆ ਘਰ ਦਾ ਗੁੜ ਤੇ ਫਿਰ ਤੈਨੂੰ ਪਤਾ ਹੀ ਘਰ ਦਾ ਹੀ।
ਹੂੰ। ਇਹ ਕਮਾਦ ਦਾ ਹਿਸਾਬ ਕਿ ਇਦਾਂ ਬਣਾਉਣ ਦਾ ਹਿਸਾਬ ਹੁੰਦਾ ਹੈ?
ਨਹੀਂ, ਇਹ ਬਣਾਉਣ ਦੇ ਵੀ ਹਿਸਾਬ ਆਉਂਦਾ ਤੇ ਕਮਾਦ ਦਾ ਵੀ ਹਿਸਾਬ ਆਉਂਦਾ।
ਹੂੰ।
ਦੋਵੇਂ ਚੀਜ਼ਾਂ ਦਾ ਹੀ ਹੈ। ਕਈਆਂ ਨੂੰ ਬਣਾਉਣ ਦਾ ਵੀ ਨਹੀਂ ਪਤਾ ਲੱਗਦਾ।
ਦੋਵੇਂ ਚੀਜ਼ਾਂ ਦੇ। ਆਹੋ ਆਹੋ, ਇਹ ਤੇ ਗੱਲ ਹੈਗੀ।
ਇਹ ਗੱਲ ਹੈ ਨਾ।
ਹੂੰ।
ਤਾਂ ਕਰਕੇ ਅੱਗੇ ਨਾ ਇੱਥੇ ਨਾ ਹੁਣੇ ਗੱਡੀ ਆਈ।
ਹੂੰ।
ਉਹਨਾਂ ਜਾਣਾ ਸੀ ਮਾਲੂਵਾਲ ਸਤਨਾਮ ਸਿੰਘ।
ਬਾਬਿਆਂ ਦੇ?
ਆਹੋ।
ਬਾਬੇ ਸਤਨਾਮ ਸਿੰਘ ਕੇ?
ਨਹੀਂ, ਸਾਨੂੰ ਹੋਰ ਕੋ ਦੱਸਦੀ ਸੀ ਉਹਦੇ।
ਅੱਛਾ ਅੱਛਾ।
ਸ਼ਹਿਰੋਂ ਹੀ ਬੀਬੀ ਹੈ ਨਾ।
ਦਵਾਈ ਦਵਾਈ ਵਾਲੇ ਹੋਣੇ ਆ।
ਆਹੋ।
ਸਤਨਾਮ ਸਤਨਾਮ ਬਾਬੇ ਦੇ ਜਾਣਾ ਹੋਣਾ ਵਾ।
ਨਹੀਂ ਨਹੀਂ, ਉਹ ਯਾਰ ਸਾਨੂੰ ਉਹ ਹੋਰ ਨਾਲ ਦੇ ਬਾਬੇ ਦਾ ਤੇ ਆਪਾਂ ਨੂੰ ਪਤਾ ਹੈ।
ਅੱਛਾ ਅੱਛਾ।
ਉਹ ਇੱਧਰ ਆਂਦੀ ਬਾਈਕਾਂ ਦੇ ਆ। ਮੈਂ ਕਿਹਾ ਵੀ ਇੱਧਰ ਬਾਈਕਾਂ ਦੇ ਤੇ ਹੈ ਨਹੀਂ ਕੋਈ ਵੀ। ਤੇ ਫਿਰ ਆਂਦੀ ਗੁੜ ਵੇਚਦੇ ਜੀ? ਮੈਂ ਕਿਹਾ ਨਹੀਂ ਭੈਣ, ਗੁੜ ਤੇ ਨਹੀਂ ਵੇਚਦੇ।
ਹਾਂ।
ਫਿਰ ਉਹਨੂੰ ਦਿੱਤੀ ਔੜੀ। ਮੈਂ ਕਿਹਾ ਲੈ, ਆਂਦੀ ਵੇਖ ਲਓ ਭਾਜੀ, ਸਾਨੂੰ ਤੁਹਾਡਾ ਗੁੜ ਹੀ ਖਿੱਚ ਕੇ ਲੈ ਆਂਦੀ ਆਂਦੀ ਆਂਦੀ।
ਵਾਕਿਆ ਨਹੀਂ, ਦਾਣਾ ਪਾਣੀ ਹੁੰਦਾ ਤੇ।
ਦਾਣਾ ਪਾਣੀ ਹੁੰਦਾ। ਮੈਂ ਅੱਗੇ ਉਹੀ ਇਹਨਾਂ ਹੱਥਾਂ ਨੇ, ਮੈਂ ਕਿਹਾ ਵੇਖ ਲਾ ਵਿਚਾਰੇ ਕਿੱਧਰ ਦੀ ਕਿੱਧਰ ਆਏ ਆ।
ਹੈਂ। ਹਾਂ। ਕੀ ਹਾਲ ਜੇ?
ਨਾ ਕੋਈ ਵੇਖ ਲਾ ਉਹਨਾਂ ਦਾ ਹੀ।
ਠੀਕ ਠਾਕ ਜੇ? ਬਣਾ ਲਾ ਵੀਡੀਓ ਤੇਰੀ ਵੀ, ਮੈਂ ਪਾ ਦੇਣੀ YouTube ਤੇ।
ਬਣਾ ਦੇ ਬਣਾ ਦੇ ਬਣਾ ਦੇ।
ਹੈਂ?
ਬਣਾ ਕੇ ਕਿਸਾਨਾਂ ਦੀ।
ਕਿਸਾਨ ਵੀਰ ਪਜਾਮੀ ਪਾਈ ਫਿਰਦਾ ਦੁਪਹਿਰੇ ਹੀ। ਜਦੀ ਠੰਡ ਬਣਾਉਂਦੇ ਆ।
ਕਿਸਾਨ ਕਿਸਾਨ ਵੀ ਘਰਾਂ ਦੇ ਕਿਸਾਨ ਇਦਾਂ ਦੇ ਹੁੰਦੇ ਆ।
ਹੈਂ, ਆਹੋ। ਨਹੀਂ, ਸਵੇਰੇ ਸਵੇਰੇ ਠੰਡ ਪੂਰੀ ਲੱਗਦੀ ਆ।
ਸਵੇਰੇ ਠੰਡ ਹੁੰਦੀ ਆ ਕਿ।
ਨਹੀਂ, ਮੈਂ ਗੁਰਦੁਆਰੇ ਗਿਆ ਨਾ, ਪਾਠ ਕਰਕੇ ਆਇਆ ਉੱਥੇ ਅੰਦਰ ਗੁਰਦੁਆਰੇ 'ਚ ਠੰਡ ਹੁੰਦੀ ਹੈ।
ਹੂੰ। ਅੱਛਾ, ਹਾਂ, ਸਹੀ ਗੱਲ ਆ।
ਹੂੰ। ਹੁਣੇ ਆਇਆ ਜੀ।
ਹੂੰ।